ਗੋਲੀ ਵਾਲਾ ਬੱਤਾ ਠੰਡ ਪਾ ਆ ਮੁਰਗੇ ਚੱਪਲ ਜੇ ਮੁਰਗੇ ਹੋਰੀ ਸਾਹਿਬ ਦੇ। ਆਹ ਦੇਖੋ, ਇਹ ਬੰਗਨ ਦਾ ਤਾਂ ਲਓ ਜੀ, ਬੜਾ ਹੋ ਗਏ, ਅਕਲ ਵਾਲੇ ਤੱਕ ਨਹੀਂ ਆਈ।
ਮੰਡੀਰ ਆ ਗਈ ਹੋਣ ਵਾਲੀ, ਇਹਨਾਂ ਨੂੰ ਧਾਰਾਂ ਚੋਣੀਆਂ ਨਹੀਂ ਆਉਂਦੀਆਂ, ਦੁੱਧ ਕੱਢਣਾ ਨਹੀਂ ਆਉਂਦਾ ਵੀ ਇਸੇ ਕਰਕੇ ਪੱਠੇ ਵੱਢਣੇ ਆਉਂਦੇ।
ਹਾਂ ਹਾਂ, ਪੱਠੇ ਵੱਢਣੇ ਨਹੀਂ ਆਉਂਦੇ। ਓਏ ਤੇਰੀ, ਉਹ ਨਹੀਂ ਹੁੰਦਾ। ਦੇਖੀ ਦੇਖੀ, ਤਰੀ ਰਗੜਤੀ। ਓਏ ਸਿੱਕੀ।
ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਦੇ ਉੱਤੇ ਇੱਕ ਵਾਰ ਫਿਰ ਤੋਂ
ਸਵਾਗਤ ਹੈ ਜੀ।
ਸਵਾਗਤ ਹੈ। ਤੇ ਅੱਜ ਆਪਾਂ ਪਹੁੰਚੇ ਹਾਂ ਘੋੜਿਆਂ ਦੀ ਮੰਡੀ ਤੇ ਜਗਰਾਉਂ। ਜਗਰਾਉਂ ਹੀ ਪਹੁੰਚੇ ਹਾਂ ਜੀ, ਪਰੇ ਹੋ ਜਾਓ ਉਸਤਾਦ ਜੀ। ਜਗਰਾਉਂ ਪਹੁੰਚ ਚੁੱਕੇ ਹਾਂ ਦੋਸਤੋ। ਹੁਣ ਦੇਖਦੇ ਹਾਂ ਆਪਾਂ ਕੀ ਮਾਹੌਲ ਹੈ ਇੱਥੇ ਅੱਜ ਦਾ। ਤੇ ਹਲੇ ਐਂਟਰੀ ਕੀਤੇ ਆ, ਮਾਹੌਲ ਤਾਂ ਸਹੀ ਲੱਗ ਰਿਹਾ ਵੈਸੇ ਤਾਂ ਨਾਭਾ ਮੰਡੀ ਦੇ ਕੰਪੈਰੀਟਿਵਲੀ ਤਾਂ ਜ਼ਿਆਦਾ ਲੱਗ ਰਿਹਾ ਇੱਥੇ ਹਨਾ ਸਿਸਟਮ ਕਿ ਨਹੀਂ? ਤੂੰ ਤਾਂ ਗਿਆ ਨਹੀਂ, ਪਰ ਤੂੰ ਤਾਂ ਗਿਆ ਨਹੀਂ ਨਾਭੇ। ਚਲੋ ਦੇਖਦੇ ਆਂ ਫਿਰ ਕੀ ਬਣਦਾ, ਦਿਖਾਉਣੇ ਆ ਤੁਹਾਨੂੰ ਕੀ ਮਾਹੌਲ ਚਾਲ ਹੈ। ਮੁੰਡਾ ਇੱਧਰ ਕੰਮ ਦਾ ਐ ਵਿਆਹ ਵਾਲੇ ਕੀਤਾ ਪਿਆ ਜਮਾ ਹਨਾ।
ਬਾਲਾ ਯਾਰ, ਸਾਂਭ ਸੰਭਾਲੀ ਵਾਲੀ ਆ ਬਈ ਘੋੜਿਆਂ ਦੀ। ਕਹਿੰਦਾ ਇੱਕ ਪਾਸੇ ਗੱਡੀ ਰੱਖ ਲੈ, ਇੱਕ ਪਾਸੇ ਘੋੜਾ ਰੱਖ ਲੈ।
ਸਹੀ ਗੱਲ ਆ ਬ੍ਰਦਰ, ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ।
ਗੱਡੀਆਂ ਰੀਸ ਕੀ ਕਰਨਗੀਆਂ ਘੋੜਿਆਂ ਦੀਆਂ?
ਇਹ ਤਾਂ ਕੀ ਰੀਸ ਕਰਨਗੀਆਂ।
ਹੁਣ ਪੰਜਾਬ ਸ਼ਿੰਗਾਰ ਆ, ਉਹ ਤਾਂ ਤਿੰਨ ਡਿਫੈਂਡਰ ਆ ਜਾਣਗੀਆਂ।
ਹਾਂਜੀ, ਤਿੰਨ ਡਿਫੈਂਡਰਾਂ, ਪੈਂਤੀ ਕਿੱਲੇ ਵਾਹਣ ਕਹਿੰਦੇ।
ਹਾਂ, ਘੋੜੀਆਂ ਦਿਖਾ ਬਾਈਆਂ ਨੂੰ।
ਘੋੜੀਆਂ ਦਿਖਾ ਦਿੰਦੇ ਆ, ਘੋੜੀਆਂ ਘੋੜੀਆਂ ਚਾਰੇ ਪਾਸੇ। ਪਸੰਦ ਪਸੰਦ ਆਈ ਕੋਈ ਦੱਸ ਦੀ।
ਪਸੰਦ ਦੱਸੂ ਮੈਂ ਤੈਨੂੰ, ਮੇਰੀ ਤਾਂ ਪਸੰਦ ਹੀ ਅਲੱਗ ਹੁੰਦੀ ਆ। ਤੈਨੂੰ ਪਸੰਦ ਛੇਤੀ ਛੇਤੀ ਆਉਂਦੀ ਨਹੀਂ।
ਲਓ ਦੋਸਤੋ, ਵੱਡਾ ਛੋਟੇ ਕੰਨਾਂ ਵਾਲਾ ਘੋੜਾ ਦੇਖਣ ਤੋਂ ਬਾਅਦ ਹੁਣ ਤੁਸੀਂ ਦੇਖੋ ਵੱਡੇ ਕੰਨਾਂ ਵਾਲਾ।
ਕੰਨਾਂ ਦਾ ਬੜਾ ਸੁਨੱਖਾ ਇਹਦਾ। ਓਏ ਬੂਟਾ ਕਹਿੰਦਾ ਆਹੀ ਲੈਣਾ ਮੈਂ, ਨੰਦੂ ਦਿਖਾਈ ਇੱਧਰ, ਆਹ ਲੈਣਾ ਕਹਿੰਦਾ ਮੈਂ, ਇਹਦੇ ਝੂਟਾ ਲਿਆ ਕਰੂੰ ਕਹਿੰਦਾ।
ਹਾਂ, ਆਹ ਲੈਣਾ, ਕਿਆ ਬਾਤ ਹੈ, ਕੱਦ ਕਾਠ ਤਾਂ ਵਧੀਆ।
ਇਹ ਆਪਣਾ ਇਹਦੇ ਜਿੱਡਾ ਤਾਂ ਹੈਗਾ ਹੀ ਆ ਬੱਤੀ ਤੇਤੀ ਇੰਚ ਦਾ।
ਹਾਂ, ਵਾਹ ਜੀ ਵਾਹ।
ਇਹਦੀ ਚੁਆਇਸ ਹੀ ਅਲੱਗ ਹੁੰਦੀ ਆ।
ਨੁਕਰਾ ਨੁਕਰਾ ਜਾਨਵਰ ਜ਼ਿਆਦੇ ਆ ਨਾ।
ਹੈ
ਪਰਨਾ ਤਾਂ ਮੈਂ ਕਹਣਾ ਇਹ ਦੂਜਾ ਲੱਗਦਾ ਤੇਰਾ ਯਾਰ ਵਪਾਰੀ ਡੰਗਰਾਂ ਦਾ ਕੋਈ ਕੱਟਾ ਵੱਛਾ ਵੇਚ ਕੁੜੇ।
ਮੋਢੇ ਤੇ ਪਰਨਾ ਡੰਗਰਾਂ ਦਾ, ਕੋਈ ਘੋੜੀ ਵੱਛੀ ਵੇਚ ਕੁੜੇ।
ਤੇ
ਤੈਨੂੰ ਕਿਵੇਂ ਪਤਾ ਵੀ ਸੁੱਤੀ ਪਈ ਐ?
ਹੈ ਰਾਮਣੇ, ਮਹਾ ਨੁਕਰਾ ਜਾਨਵਰ ਜ਼ਿਆਦੇ ਆ।
ਹੈ ਬਈ ਨੁਕਰਾ ਜੀ ਨੁਕਰਾ। ਆ ਨੀਲੀ ਖੜੀ ਦੇਖੋ ਓਏ, ਮੇਰੀ ਨੀਲੀ ਕੋਲੋਂ ਡਰਦੇ ਫਰਿਸ਼ਤੇ ਕਹਿੰਦਾ।
ਬਲਾਰੀ ਹੋ ਗਿਆ। ਤੂੰ ਕਾਹ ਤੋਂ ਰੋਣ ਡਈ ਜੱਟੀਏ?
ਹਾਂ, ਆ ਡੱਬੀ ਘੋੜੀ ਨੂੰ ਕੀ ਕਹਿੰਦੇ ਆ ਵੀ ਇਹਨੂੰ?
ਠੀਕ ਹੈ, ਇਹਨੂੰ ਅਬਲਕ ਕਹਿੰਦੇ ਆ ਬਈ।
ਅੱਛਾ, ਉਹ ਕੱਦ ਹੀ ਰੱਬ ਨੇ ਬਾਹਲਾ ਦੇਤਾ ਸੁੱਖ ਨਾਲ। ਇਹਨੂੰ ਕਿਹੜੀ ਕਹਿੰਦੇ ਆ?
ਇਹ ਨੀਲੀ ਆ ਗਈ ਬਈ। ਆਹ ਸੋਹਣੀ ਆ ਘੋੜੀ ਯਾਰ।
ਕਿਹੜੀ ਮਾਰਵਾੜੀ ਆਉਂਦੀ ਹੈ? ਇਹ ਮਾਰਵਾੜੀ ਦਾ ਕੀ ਲ- ਨਿਸ਼ਾਨੀ ਹੁੰਦੀ ਹੈ ਬਈ?
ਗੱਭਣ ਲੱਗਦੀ ਆ ਤਾਂ ਨਾ।
ਕਿਹੜੀ ਆ ਨੀਲੀ?
ਹੂੰ।
ਨਹੀਂ, ਮਾਰਵਾੜੀ ਘੋੜੀ ਦੀ ਕੀ ਨਿਸ਼ਾਨੀ ਹੁੰਦੀ ਆ?
ਬਸ ਇਹ ਮਾਰਵਾੜੀ ਵੀ ਆ।
ਕਿਉਂ ਇਹ ਮਾਰਵਾੜੀ ਨਹੀਂ ਹੈਗੀ, ਇਹ ਨੀਲੀ ਆ।
ਮਾਰਵਾੜੀ ਚ ਆਉਂਦਾ ਨੀਲਾ।
ਨੀਲਾ ਦੁੱਲਾ ਵੀ ਮਾਰਵਾੜੀ ਚ ਆਉਂਦਾ ਨਾ ਤਾਈਆਂ। ਆਹ ਘੋੜੀ ਕਹਿੰਦਾ ਤੂੰ?
ਹਾਂ, ਆਉਣਾ ਤਾਂ ਨਹੀਂ।
ਨਹੀਂ ਨਹੀਂ, ਨਾ ਕਿਹਾ ਸੀ ਬੂਟੇ ਨੂੰ ਪੁੱਛ ਲੈਣ ਨਾ ਪਤਾ ਨਹੀਂ ਕਿੰਨੇ ਦਿਨਾਂ ਦਾ।
ਬੂਟਾ ਤਾਂ ਕੱਲ੍ਹ ਵੀ ਨਹੀਂ ਨਹਾਤਾ, ਕੱਲ੍ਹ ਹੀ ਪਰਫਿਊਮ ਹੀ ਲੈ ਕੇ ਸਾਰ ਲੈਣੇ।
ਨਹਾਉਣ ਨਾਲ ਯਾਰ ਪਤਾ ਕੀ ਆ, ਨਹਾਈਦਾ ਨਹੀਂ ਹੁੰਦਾ।
ਹਾਂਜੀ, ਸਕਿਨ ਖਰਾਬ ਹੋ ਜਾਂਦੀ ਆ।
ਰੋਜ਼ ਰੋਜ਼ ਨਹੀਂ ਨਹਾਈਦਾ ਹੁੰਦਾ। ਨਹਾਵੇ ਤਾਂ ਹਫ਼ਤੇ ਬਾਅਦ।
ਠੀਕ ਹੈ ਜੀ।
ਜੇ ਤੁਸੀਂ ਰਹਿ ਸਕਦੇ ਹੋ ਤਾਂ ਘੱਟੋ ਘੱਟ ਪੰਦਰਾਂ ਦਿਨ ਤਾਂ ਬੈਸਟ।
ਆਬ ਲੱਗਦਾ ਨਹੀਂ ਲੈਣੀ।
ਨਹੀਂ ਨਹੀਂ, ਨੀਲੀ ਦੇਖਦੇ ਆ ਕੋਈ ਆਪਾਂ। ਬੂਟ ਬੂਟਾ ਕਹਿੰਦਾ ਆਹ ਖੜੀ ਆ।
ਨੀਲੀ ਯਾਰ ਕੋਈ ਹੈ ਤਾਂ ਹੈ ਨਹੀਂ ਤਾਂ ਸਾਰੀਆਂ ਤੁਸੀਂ ਚਿੱਟੀਆਂ ਇਹਨੂੰ ਕਿਹੜੀ ਕਿਹੜੀ ਥੋੜੀ
ਬੂਟਾ ਕਹਿੰਦਾ ਮੈਂ ਲੈਣੀ ਆ। ਆਹ ਨੀਲੀ ਹੁੰਦੀ ਆ, ਪਰ ਕੱਦ ਛੋਟਾ ਇਹਦਾ।
ਉਹ ਗ੍ਰੇ ਆ ਉਹ।
ਇਹਨੂੰ ਨੀਲਾ ਕਹਿੰਦੇ ਆ ਬ੍ਰਦਰ।
ਉਹ ਯਾਰ ਇਹਨੂੰ ਬੇਵਕੂਫ ਬਣਾਈ ਜਾਂਦੇ ਲੋਕਾਂ ਨੂੰ।
ਉਹ ਨੀਲਾ ਕਹਿੰਦੇ ਆ ਸੱਚੀ।
ਫਿਰ ਉਹੀ ਤਾਂ ਗੱਲ ਆ ਵੀ ਅਸੀਂ ਅੰਨੇ ਆ ਗਏ, ਉਹ ਗ੍ਰੇ ਦਿਖੀ ਜਾਂਦੀ।
ਹਰਸ਼ਵੀਰ ਸਟੱਡ ਫਾਰਮ, ਚਾਰ ਚੰਦ ਘੋੜਾ ਆ ਗਿਆ, ਚਾਰ ਦੰਦ।
ਸਿੱਧਾ ਆਇਆ ਸਿੱਧਾ।
ਲਓ ਵੀ ਕਹਿੰਦੇ ਸ਼ੌਂਕ ਸ਼ੌਂਕ ਦੀ ਗੱਲ ਹੁੰਦੀ ਆ। ਸ਼ੌਂਕ ਫਿਰ ਕਬੂਤਰਾਂ ਦਾ ਫਾ ਚਲੋ ਘੋੜੀਆਂ ਦਾ ਹੈ ਸ਼ੋਅ ਜਿਹੜਾ ਮੇਲਾ ਘੋੜੀਆਂ ਦਾ, ਪਰ ਇੱਥੇ ਸਾਰਾ ਕੁਝ ਹੀ ਆ। ਕਬੂਤਰ ਦੇਖ ਲਓ ਹਨਾ, ਬੱਤਕਾਂ
ਉਧਰ ਮੁਰਗਾ ਦੇਖ ਲੈਂਦੇ ਛੋਟੇ ਕੱਦ ਵਾਲਾ।
ਆ, ਬੱਤਕਾਂ ਦੇਖੋ ਤੁਸੀਂ ਪਹਿਲਾਂ।
ਉੱਪਰ ਦੇਖ ਬੇ ਉਹ ਉਧਰ ਹੀ ਆ ਮਾੜਾ ਜਿਹਾ ਆਇਆ, ਇੱਧਰ ਹੀ ਆਇਆ ਘੁੰਮ ਕੇ।
ਉਹ ਦੇਖੋ ਪੂਰਾ ਜਿਹਾ ਮੁਰਗਾ। ਚੱਲਦੇ ਆ ਚੱਲਦੇ ਆ ਚੱਲਦੇ ਆ, ਆਹ ਦੇਖ ਲਈਏ ਪਹਿਲਾਂ। ਕਿਆ ਬਾਤ ਆ, ਕਮੀ ਬੜੀ ਭੈੜੀ ਆ।
ਕੀ ਲੈ ਗਏ ਸੀ? ਟਰਕੀ ਲੈ ਗਏ ਆ ਬਾਈ ਤੋਂ ਅਸੀਂ ਪਹਿਲਾਂ। ਆਹ ਪੈਂਟ ਮੁੰਦਿਆ,
ਹੈਂ ਓਏ, ਆਹ ਤਾਂ ਜੱਤਲ ਜੇ ਮੁਰਗੇ ਹੋਰ ਹੀ ਹਿਸਾਬ ਦੇ ਆ।
ਆਹ ਮੁਰਗੇ ਸੀ। ਆਹ ਦੇਖੋ ਆਹ ਬੰਗਨ ਦਾ ਤਾਂ। ਲਓ ਜੀ,
ਮੁਰਗਾ ਹੀ ਇਹ ਵੀ। ਆਹ ਤਾਂ ਯਾਰ ਬੜਾ ਘੈਂਟ ਚੀਜ਼ ਆ ਨਾ, ਬਹੁਤ ਸੋਹਣਾ ਮੁਰਗਾ ਹੀ ਇਹ ਵੀ ਕਹਿੰਦੇ।
ਮੁਰਗੇ ਆ ਸਾਰੇ। ਆ ਵੀ ਮੁਰਗਾ ਦੇ। ਆ ਕੀ ਆ? ਇਹ ਕਿਹੜੀ ਨਸਲ ਆ?
ਤੇ
ਉਹ ਦੇਖ ਕਿੱਡੀ ਕਾ ਦੇਖ
ਇਹ ਬੱਚਾ ਨਾ ਹੋਵੇ, ਓਰੀਜਨਲ ਆਂਡਾ ਦਊ ਇਹ।
ਨਾ, ਮੁਰਗੀ ਆ ਇਹ ਪ੍ਰੋਪਰ। ਹੋਰ ਇਹ ਆ ਕੈਮਰੇ 'ਚ ਬੜੀ ਵੱਡੀ ਲੱਗਦੀ ਆ, ਉਹਦਾ ਐਡੀ ਕਾ ਮੇਰੇ ਹੱਥ ਦੇ ਬਰਾਬਰ ਆ।
ਕਿਆ ਬਾਤ ਆ, ਵੀ ਏਡੀ ਕੁ ਲੱਗਦੀ ਹਨਾ, ਨਿੱਕੀ ਜਿਹੀ ਆ ਜਮੀ। ਹਾਂ
ਹੈ ਆਂਡਾ ਦੇਖੋ ਜੀ, ਉਹਦਾ ਦੇਣ ਤੇ ਪਤਾ ਲੱਗੂ, ਆਪਾਂ ਤਾਂ ਕਦੇ ਦਵਾਈ ਨਹੀਂ।
ਆਂਡਾ ਕਿੱਡਾ ਕਿ ਦੂਸਰੇ
ਆਹ ਦੇਖ, ਆਹ ਸੀ, ਆ ਵੀ ਏਡੀ ਕੀ ਆ। ਆ ਸਾਰੀਆਂ ਛੋਟੀਆਂ ਨੇ।
ਆਹ ਮੁਰਗੇ ਦਾ ਕੱਦ ਬਹੁਤ ਛੋਟਾ, ਵੀਡੀਓ ਤੇ ਭਾਵੇਂ ਵੱਡਾ ਲੱਗੇ।
ਕਿਆ ਬਾਤ ਆ ਯਾਰ, ਮੈਂ ਤਾਂ ਉਹ ਬੜੇ ਘੈਂਟ ਲੱਗੇ ਯਾਰ, ਉਹ ਭਾਵੇਂ ਜੱਤਲ ਜਿਹੇ ਦੇ
ਮਹਿੰਗੇ ਹੋਣਗੇ ਉਹ ਵੀ।
ਮੁਰਗੇ ਹੀ ਨੇ
ਇਹ ਬਾਈ ਦੀ ਟਰਕੀ ਲੈ ਗਏ ਜੀ ਪਹਿਲਾਂ ਪਿਛਲੇ ਸਾਲ ਮੁਕਤਸਰ ਮੇਲੇ ਤੋਂ।
ਹਨਾ। ਆਹ ਤਾਂ ਬਰੀਡਾਂ ਪਹਿਲੀ ਵਾਰ ਦੇਖੀਆਂ ਨੇ ਯਾਰ।
ਹੋਰ ਕਾਲੀਆਂ ਬੱਤਕਾਂ, ਨੀਲੀਆਂ, ਚਿੱਟੀਆਂ, ਹਰੀਆਂ, ਲਾਲ ਸਾਰੀਆਂ ਦੇਖੀਆਂ ਹੋਣਗੀਆਂ, ਅੱਜ ਕਾਲੀਆਂ ਦਿਖਾ ਇਹਨਾਂ ਨੂੰ।
ਆਹ ਦੇ ਆਹ ਬੱਤਕਾਂ ਕਾਲੀਆਂ ਚਿੱਟੀਆਂ ਵਾ, ਚਿੱਟੀਆਂ ਬੱਤਕਾਂ ਕਾ
ਆਹ ਉਹਦੇ ਚਿੱਟੇ ਤੇ ਕਾਲਗੀ ਦੇਖ।
ਓਹੋ ਹਾਂ, ਕਿਆ ਬਾਤ ਹੈ।
ਇਹ ਸ਼ੌਂਕ ਹੁੰਦਾ ਬੰਦਿਆਂ ਨੂੰ।
ਸਹੀ ਗੱਲ ਆ। ਕੀ ਗੱਲ ਹੋਈ?
ਲੈਣ ਵਾਲੇ ਘੱਟ ਆ ਵਾ, ਗਾਹ ਘੱਟ ਹੈ ਹੀ ਨਾ।
ਹਾਂ, ਗਾਹਕ ਤਾਂ ਘੱਟ ਆ। ਓਏ ਹੁਣ ਫਿਰ ਨੁਕਸਾਨ ਜ਼ਿਆਦਾ ਹੋਇਆ ਵਾ ਨਾ, ਗਰਮੀ ਵੀ ਬਹੁਤ ਜ਼ਿਆਦਾ।
ਇਹ ਗਰਮੀ ਵੀ ਆ, ਇਹ ਕਾਟਾਂ ਦਾ ਉਹੀ ਪੈਸੇ ਮੁੱਕੇ ਪਏ ਅੰਦਰ। ਉਹ ਇਹ ਨਹੀਂ ਪੀਂਦਾ ਇਹ
ਲਓ ਜੀ, ਗੋਲੀ ਵਾਲਾ ਪੱਤਾ, ਠੰਡ ਪਾ।
ਵਾਲਾ ਚੱਲਦਾ ਹੈ
ਬਾਈ ਜੀ ਤੁਸੀਂ
ਮੈਂ ਇਹਨੂੰ ਪੰਜ ਸੌ ਦਾ ਰਹਿਤਾ ਵੀ ਕੋਕ।
ਯਾਰ, ਇਹਨੂੰ ਨਹੀਂ ਪਿਆਉਂਦੇ, ਇਹਨੂੰ ਛੱਡਤਾ।
ਅੱਛਾ ਕੋਕ ਦੇ ਦੇ ਬਾਈ ਇਹਨੂੰ ਇੱਕ ਠੰਡਾ ਆ।
ਇਹਦਾ ਸਟਿੰਗ ਪੀਣ ਵਾਲਾ
ਖੁਸ਼ ਆ ਹੁਣ, ਰੋਂਦਾ ਤਾਂ ਨਹੀਂ?
ਤੈਨੂੰ ਇਹ ਸਵਾਲ ਆ ਵੀ ਜਿਵੇਂ ਘੋੜੇ ਆ ਹਨਾ, ਇਹਨਾਂ ਦੀ ਫੀਸ ਹੁੰਦੀ ਆ ਵੀ ਕਿਸੇ ਦੀ ਇਕਹੱਤਰ ਹਜ਼ਾਰ ਹੋ ਗਈ, ਕਿਸੇ ਦੀ ਇਕਵੰਜਾ ਹੋ ਗਈ, ਕਿਸੇ ਦੀ ਇਕੱਤੀ ਹੋ ਗਈ, ਵੀ ਇਹ ਸਾਗਣ ਵਧਾਉਣ ਦਿੰਦੇ ਹੁੰਦੇ ਆ ਜਿਵੇਂ ਇਕੱਤੀ, ਇੱਕੀ, ਗਿਆਰਾਂ, ਇਕਵੰਜਾ, ਬਹੱਤਰ।
ਹਾਂਜੀ, ਘੋੜੇ ਨੇ ਜੀ। ਹਾਂਜੀ, ਹੋ ਗਈ ਹੋ ਗਈ।
ਇਹ ਪੂਰੀ ਤੀਹ ਕਿਉਂ ਨਹੀਂ ਰੱਖਦੇ, ਪੰਜਾਹ ਕਿਉਂ ਨਹੀਂ ਰੱਖਦੇ, ਨਾ ਸੱਤਰ ਕਿਉਂ ਨਹੀਂ ਰੱਖਦੇ?
ਇਹ ਦੇਖੋ ਜੀ, ਅਲੱਗ-ਅਲੱਗ ਕਹਿ ਲਓ ਖਿੱਤਿਆਂ ਦੇ ਹਿਸਾਬ ਨਾਲ ਜਾਂ ਕਿੱਤਿਆਂ ਦੇ ਹਿਸਾਬ ਨਾਲ ਚੀਜ਼ਾਂ ਡਿਸਾਈਡ ਹੁੰਦੀਆਂ ਨੇ।
ਹਾਂ
ਮੈਂ ਨਾਲ ਹੀ ਆ ਜਾਂਦਾ ਤੁਹਾਡੇ। ਹੁਣ ਇਹਦੇ ਵਿੱਚ ਜਿਵੇਂ ਆਪਾਂ ਕਹਿ ਲਈਏ ਵੀ ਅਲੱਗ-ਅਲੱਗ ਤਰੀਕਿਆਂ ਨਾਲ ਚੀਜ਼ਾਂ ਹੁੰਦੀਆਂ ਨੇ। ਜਿਵੇਂ ਆਪਾਂ ਕੋਈ ਚੀਜ਼ ਆਨਲਾਈਨ ਬਾਏ ਕਰਦੇ ਹਾਂ, ਹੁਣ ਉਹਨਾਂ ਦਾ ਅਲੱਗ ਸਿਸਟਮ ਹੁੰਦਾ, ਉਹ ਕਦੇ ਵੀ ਪੂਰਾ ਨਹੀਂ ਰੱਖਦੇ, ਉਹ ਇੱਕ ਰੁਪਿਆ ਘਟਾ ਕੇ ਰੱਖਦੇ ਨੇ।
ਤੂੰ ਯਾਰ ਮੈਨੂੰ ਘੋੜਿਆਂ ਦੀ ਗੱਲ ਕਰ ਰਿਹਾ, ਮੈਂ ਜਿਹੜਾ ਸਵਾਲ ਪੁੱਛਿਆ ਉਹ ਤਾਂ ਟੈਕਸ ਬਚਾਉਂਦੇ ਆ, ਉਹ ਤਿੰਨ ਸੌ ਦਾ ਆਪਾਂ ਜਦੋਂ ਦੋ ਸੌ ਨੜਿਨਵੇਂ ਇੱਕ ਰੁਪਿਆ ਬਚਾਉਂਦੇ ਆ।
ਇਸ ਸਵਾਲ ਟੈਕਸ ਬਚਾਉਂਦੇ ਆ। ਮੈਂ ਤੈਨੂੰ ਗੱਲ ਗੱਲ ਉਹੀ ਦੱਸ ਰਿਹਾ, ਲੋਕ ਇੱਕ ਰੁਪਿਆ ਘਟਾਉਂਦੇ ਨੇ, ਇਹ ਹਜ਼ਾਰ ਤਾਂ ਰੱਖਦੇ ਨੇ, ਕਹਿੰਦੇ ਚੱਕ ਦੋ ਕੰਮ।
ਠੀਕ ਆ। ਅੱਛਾ।
ਬਾਕੀ ਦੂਜੀ ਗੱਲ, ਇੱਕ ਕਾਰਨ ਹੋਰ ਇਹਦੇ ਪਿੱਛੇ, ਮੰਨ ਲਾ ਕਹਿ ਚਾਹੇ ਪੰਜਾਹ ਦੇਣ, ਚਾਹੇ ਡੇਢ ਲੱਖ ਕਹਿ ਦੇਣ, ਜਿੰਨਾ ਮਰਜ਼ੀ ਕਹਿ ਦੇਣਾ, ਪੰਜ ਦਸ ਹਜ਼ਾਰ ਰੁਪਿਆ ਘੱਟ ਦੇ ਕੇ ਜਾਣਾ ਹੁੰਦਾ ਹਰੇਕ ਨੇ।
ਹਾਂ, ਜਿਵੇਂ ਹੁਣ ਵੱਡੇ ਘੋੜੇ ਉਹਨਾਂ ਦੀ ਚੱਲ ਹੁੰਦੀ ਆ, ਕਿਸੇ ਦੀ ਢਾਈ ਲੱਖ ਆ, ਕਿਸੇ ਦੀ ਦੋ ਲੱਖ ਆ।
ਬਿਲਕੁਲ ਬਿਲਕੁਲ।
ਜਿਵੇਂ ਆ ਠੀਕ ਠਾਕ ਜਿਹੇ ਹੁੰਦੇ ਆ, ਇੱਕੀ ਵਾਲੇ, ਇਕੱਤੀ ਵਾਲੇ, ਇਕਵੰਜਾ ਵਾਲੇ, ਗਿਆਰਾਂ ਵਾਲੇ, ਇਕਤਾਲੀ ਵਾਲੇ।
ਗਿਆਰਾਂ ਹਜ਼ਾਰ ਵੀ ਹੁੰਦੀ ਆ ਕਈ। ਹਾਂ,
ਮੈਂ ਕਿੰਨੇ ਵਾਰ ਸੁਣਿਆ ਉਹਦੀ ਇਕਤਾਲੀ, ਉਹਦੀ ਇਕਵੰਜਾ।
ਉਹ ਪੂਰੇ ਪੂਰੇ ਦਿੰਦੇ ਹੀ ਨਹੀਂ, ਹਜ਼ਾਰ ਤਾਂ ਇਹ ਉਹੀ ਵੱਧ ਰੱਖ ਦਿੰਦੇ, ਹਜ਼ਾਰ ਤਾਂ ਘੱਟ ਕਰਦਾ ਹੀ ਕਰਦਾ ਅਗਲਾ ਹਰੇਕ ਹੀ, ਪੂਰਾ ਕੋਈ ਦੇ ਕੇ ਨਹੀਂ ਜਾਂਦਾ।
ਹੋਰ ਕੋਈ ਇਹ ਚ ਲੌਜਿਕ ਨਹੀਂ?
ਕੋਈ ਲੌਜਿਕ ਹੈ ਨਹੀਂ, ਬਸ ਇੱਕ ਚੀਜ਼ ਮੰਨ ਲਓ ਕਹਿ ਲਓ ਇੱਕ ਰਵਾਇਤ ਚੱਲ ਪਈ ਸ਼ੁਰੂ ਤੋਂ, ਉਹੀ ਚੀਜ਼ ਸ਼ੁਰੂ ਤੋਂ ਬਸ ਉਹੀ ਚੱਲੀ ਜਾਂਦੀ ਹੈ।
ਅੱਛਾ ਠੀਕ ਆ। ਲੈ ਨਾ ਲਈਏ ਯਾਰ, ਜੀਜਾ ਤਾਂ ਕਰਦਾ ਹਨਾ।
ਹੈਂ, ਲੈਣੀ ਆ? ਸੋਹਣੀ ਆ ਜੀ ਤਾਂ ਨਾ। ਇਹ ਪਈ ਆ ਵੈਸੇ ਤਾਂ ਗੱਡੀ 'ਚ ਆਪਣੇ ਕੋਲ, ਉਹੀ ਲੈ ਲੈਣੇ,
ਪਤਾ ਕੀ ਆ, ਮੈਂ ਮੈਂ ਕਿੱਥੇ ਪਈ
ਪੈਸਾ ਹੈਗੀ ਯਾਰ।
ਚੱਕ ਲਿਆਉਂਦੇ ਆ, ਗੱਡੀ 'ਚ ਪਈ ਆ ਡਸਟਰ 'ਚ।
ਆ?
ਹੋਰ
ਬਸ ਫਿਰ ਫਿਰ ਕੀ ਲੋੜ ਆ? ਪਤਾ ਆਹੀ ਰੰਗ ਦੀ ਆ ਸੇਮ।
ਹਾਂ ਆਈ ਆਈ ਆ
ਕਾਲੀ ਆ, ਪਤਾ ਨਹੀਂ ਕਾਲੀ ਆ, ਕਾਲੀ ਹੋਈ ਆ।
ਬਸ ਫਿਰ ਪਤਾ ਕੀ ਕਰਿਆ ਕਰਾਂ, ਇਹ ਚ ਪਾ ਕੇ ਚਿੱਟਾ ਕੁੜਤਾ ਚੱਕ ਕੇ ਆਹ ਬਸ ਇਹੀ ਰੱਖਿਆ ਕਰਨਾ ਬਸ। ਠੀਕ ਆ, ਉੱਕੇ ਰਿਪੋਰਟ ਆ ਜਾਂਦਾ।
ਹਾਂ, ਤੇ ਬੜਾ ਹੋ ਗਏ, ਅਕਲ ਵਾਲੇ ਤੱਕ ਨਹੀਂ ਆਈ।
ਖੜਕਾਉਂਦੀ ਆ ਬਈ ਬੋਲਾ
ਇਹਦਾ ਦਵਾਈਆਂ
ਇਹ ਤਾਂ ਭਸਮਾਂ ਨੇ ਬਾਬਾ,
ਘੋੜਿਆਂ ਦੇ ਪਾਸ ਮਣੇ
ਘੋੜਿਆਂ ਦੀਆਂ, ਚਾਹੇ ਬੰਦੇ ਖਾ ਲੈਣ, ਕੋਈ ਚੱਕਰ ਨਹੀਂ। ਘੋੜਾ ਆਹ ਦੇਖ ਲਓ ਬਾਬੇ, ਉਹ ਗੱਡੀ ਲੈ ਕਿੰਨੀਆਂ ਗਲਤ ਗੱਡੀਆਂ ਲਾ ਕੇ ਗਏ ਨੇ ਬੰਦੇ। ਓ ਹੋ ਹੋ ਹੋ। ਪਰ ਡਰਾਈਵਰ ਸਾਡਾ ਬੜਾ ਚੋਟੀ ਦਾ, ਇੰਟਰਵਿਊ ਦਿੰਦੇ ਆ ਹੁਣ ਡਰਾਈਵਰ ਸਾਹਿਬ ਦਾ। ਡਰਾਈਵਰ ਦਾ ਬੜਾ ਚੋਟੀ ਦਾ ਇਹ। ਜਾਣ ਦੇ, ਜਾਣ ਦੇ।
ਜਾਣ ਨਾਂਗੀ ਨਾਂਗੀ ਹੁਣ ਤਾਂ। ਵੈਰੀ ਗੁੱਡ, ਡਰਾਈਵਰ ਪੱਕੀ ਆ ਬਈ।
ਵਾਹ ਵੀ ਵਾਹ, ਕਿਆ ਬਾਤ ਹੈ, ਵਾਹ ਜੀ ਵਾਹ। ਬਾਈ ਜੀ ਇੱਕ ਮਿੰਟ ਮਾੜਾ ਜਿਹਾ ਸਿਰਾ ਕਰਤਾ, ਤੁਸੀਂ ਕੀ ਕਹਿਣਾ ਚਾਹੋਗੇ ਅਚੀਵਮੈਂਟ
ਰਿਕਾਰਡ ਪੈਦਾ ਕਰਦਾ ਬਈ ਇਹ ਤੁਸੀਂ।
ਮੈਂ ਸਿਰੇ ਹੀ ਕਰਦਾ ਬਾਈ ਮੈਂ।
ਤੇ? ਹਾਏ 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 ਹਾਏ। ਕਿਵੇਂ ਚਾਚਾ, ਕੀ ਗੱਲ ਕਰਦਾ ਸੀ ਤੂੰ?
ਉਹ ਗੱਲ ਤਾਂ ਮੈਂ ਇਹ ਕਰਦਾ ਸੀ, ਜਿਹੜੀ ਆਹ ਮੰਡੀਰ ਜੀ ਫਿਰਦੀ ਸੀ ਮੰਡੀ ਦੇ ਵਿੱਚ, ਵੀ ਮੈਨੂੰ ਉਹਨਾਂ ਨੂੰ ਉਹਨਾਂ ਦੇ ਵਿੱਚੋਂ ਘੋੜਿਆਂ ਨੂੰ ਕੱਖ ਪਾਉਣਾ ਮੈਨੂੰ ਇੱਕ ਵੀ ਨਹੀਂ ਦਿਸਿਆ।
ਹਾਂਜੀ ਹਾਂਜੀ। ਅੱਛਾ,
ਹਾਂ, ਸਾਰੇ ਬਸ ਊਂ ਹੀ ਮੁੰਦਰਾਂ ਮੰਦਰਾਂ ਵਾਲੇ, ਪੱਗਾਂ ਵਾਲੇ, ਵੀ ਤੁਹਾਡੇ ਤੋਂ ਕੋਈ ਘਾਹ ਵੱਢਣ ਦਾ ਹੈ ਨਹੀਂ, ਤੁਹਾਨੂੰ ਦਾਤੀ ਤੇ ਫੜ ਕੇ ਘਾਹ ਵੱਢਣਾ ਆਉਂਦਾ ਨਹੀਂ, ਘੋੜੇ ਨੂੰ ਤੁਸੀਂ ਕੀ ਪਾਉਂਗੇ ਹੈਂ?
ਇਹ ਤਾਂ ਹੈ। ਹਾਂਜੀ,
ਵੀ ਐਵੇਂ ਬਸ ਮੈਂ ਤਾਂ ਦੇਖਿਆ ਵੀ ਨਾਲ ਖੜ ਕੇ ਫੋਟੋਆਂ ਜਿਹੀਆਂ ਕਰਾਈ ਗਏ ਨੇ, ਉਹ ਘੋੜੇ ਨਾਲ ਕਰਾ ਲਈ, ਉਹਦੇ ਨਾਲ ਕਰਾ ਲਈ।
ਵੀਡੀਓ ਵੀਡੀਓ ਬਣਾਉਣੀ ਆ ਜਾਂਦੇ ਆ।
ਆ ਹਾਂ, ਆਹ ਗੱਲਾਂ ਹੀ ਲੱਗੀਆਂ ਮੈਨੂੰ ਇੱਥੇ ਮੰਡੀ ਵਿੱਚ। ਮੈਨੂੰ ਹੋਰ ਅੱਜ ਕੱਲ੍ਹ ਦੇ ਜਵਾਕਾਂ ਦਾ ਕੋਈ ਲੱਗਿਆ ਨਹੀਂ ਵੀ ਇਹ ਕੰਮ ਵਾਲੇ ਹੈਗੇ ਆ।
ਠੀਕ ਹੈ।
ਮੈਂ ਤਾਂ ਇੰਨੀ ਕੁ ਕਹਿੰਦਾ ਸੀਗਾ ਤੁਹਾਨੂੰ ਵੀ ਇਹ ਗੱਲਾਂ ਜੇ ਹੁਣ ਮੱਝਾਂ ਦੀ ਮੰਡੀ ਪਾ ਕੇ ਹੁੰਦੇ, ਉੱਥੇ ਬਾਰਾਂ ਇੱਕ ਵਜੇ ਦੋ ਵਜੇ ਨੂੰ ਧਾਰਾਂ ਚੋਣ ਲੱਗ ਜਾਂਦੇ, ਦੁੱਧ ਪੀਣ ਵਾਲ ਮਿਲ ਜਾ, ਦੁੱਧ ਪੀਣ ਮਿਲਦਾ, ਹੋਟਲਾਂ ਦੇ ਦੁੱਧ ਮਿਲ ਜਾ। ਅੱਜ ਨਾ ਤਾਂ ਇੱਥੇ ਦੁੱਧ ਮਿਲਿਆਗਾ, ਕੋਈ ਚੱਜ ਦੀ ਚਾਹ ਨਹੀਂ ਮਿਲੀ ਇਹਦੇ ਵਿੱਚ ਮੰਡੀ ਵਿੱਚ।
ਹਾਂਜੀ, ਬਿਲਕੁਲ।
ਸਾਡੇ ਧਨੌਲੇ ਮੰਡੀ ਹੁੰਦੀ ਆ, ਉੱਥੇ ਨਿਰਾ ਦੁੱਧ ਮਿਲਦਾ ਚਾਹ ਦੋ ਵਜੇ ਤੋਂ ਬਾਅਦ, ਜਿਹੜੇ ਮਰ ਆ ਖੁੱਲੇ ਭੰਡਾਰੇ ਚੱਲਦੇ ਆ।
ਹਾਂਜੀ, ਖੁੱਲੇ ਭੰਡਾਰੇ ਚੱਲਦੇ ਆ।
ਹੁਣ ਇਹਨਾਂ ਨੂੰ ਜਿਹੜੇ ਹੁਣ ਮੰਡੀਰ ਆ ਗਈ ਹੋਣ ਵਾਲੀ, ਇਹਨਾਂ ਨੂੰ ਧਾਰਾਂ ਚੋਣੀਆਂ ਨਹੀਂ ਆਉਂਦੀਆਂ, ਦੁੱਧ ਕੱਢਣਾ ਨਹੀਂ ਆਉਂਦਾ, ਵੀ ਇਸੇ ਕਰਕੇ ਪੱਠੇ ਵੱਢਣੇ ਆਉਂਦੇ, ਵੀ ਉਸੇ ਕਰਕੇ ਇਹ ਘੋੜਿਆਂ ਕੰਨੇ ਪੈ ਗਏ ਵੀ ਇਹ ਕਿਹੜਾ ਚੋਣੇ ਨੇ, ਇਕੱਲੇ ਕੱਖ ਪਾ ਦਿਆ ਕਰਾਂਗੇ, ਆਪਾਂ ਪਰੇ ਹੋ ਜਾ ਕਰਾਂਗੇ, ਵੀ ਉਹਦਾ ਵੀਡੀਓ ਪਾ ਦਿਆ ਕਰਾਂ, ਤੜਕੇ ਉੱਠ ਕੇ ਭਈਆ ਸਾਂਭ ਦਿਆ ਕਰੂਗਾ।
ਮੈਂ ਕਹਿੰਦੀ ਹੋ। ਹਾਂ ਹਾਂ, ਪੱਠੇ ਵੱਢਣੇ ਨਹੀਂ ਆਉਂਦੇ। ਹਾਂ, ਵਾਹ, ਉਦੋਂ ਵੀਡੀਓ ਪਾ ਦਿਆ ਕਰਾਂਗੇ।
ਇਹ ਜਿਹੜਾ ਨਿੰਦਰਾ, ਇਹ ਤੜਕੇ ਵੇਲੇ ਤਾਂ ਉੱਠਦਾ ਨਹੀਂ।
ਹਾਂਜੀ,
ਬਈ ਕਦੋਂ ਘੋੜਿਆਂ ਦੀ ਮੰਡੀ ਆਈ ਤਾਂ ਉਦੋਂ ਸਦੇਹਾ ਉੱਠ ਖੜਦਾ ਉੱਤੇ ਤਾਂ।
ਹਾਂ,
ਜੇ ਕੱਖ ਕੱਢਣ ਨੂੰ ਕਹਦੀ ਫਿਰ ਕਹਿੰਦਾ ਮੇਰੇ ਹਜੇ ਨੀਂਦ ਨਹੀਂ ਪੂਰੀ ਹੋਈ।
ਬਾਰਾਂ ਵਜੇ ਉੱਠਦਾ ਹੈ।
ਬਾਰਾਂ ਵਜੇ, ਸਾਢੇ ਬਾਰਾਂ ਵਜੇ, ਸਾਢੇ ਦਸ ਵਜੇ ਉਦੋਂ ਉੱਠੂ।
ਠੀਕ ਹੈ,
ਉਹਦਾ ਕੋਈ ਲੱਗਦਾ ਨਹੀਂ, ਵਧੀਆ ਨਹੀਂ ਲੱਗਦਾ ਕੰਮ। ਵੀ ਜਦ ਮੰਡੀ ਹੁੰਦੀ ਆ ਉਦੋਂ ਸਿੱਧਾ ਉੱਠਣਾ ਹੁੰਦਾ ਤੁਸੀਂ, ਜਿੱਦੇ ਕੱਖ ਕੱਢਣੇ ਉਦੋਂ ਉੱਠਣਾ ਨਹੀਂ।
ਸਹੀ ਹੈ। ਹਾਂ, ਇਹ ਤਾਂ ਹੈ।
ਮੰਡੀ ਦਾ ਲੈ ਕੇ ਬਾਗ ਜਾਵੇ ਪਾਉਂਗੇ ਕੀ ਮੂਹਰੇ ਨੂੰ।
ਹਾਂ ਠੀਕ ਆ।
ਕੱਖ ਦਾ ਚਾਚਾ ਮੈਂ ਤਾਂ ਹੀ ਨਹੀਂ ਕੱਢਦਾ ਚੌਲਾਂ ਚੋਂ, ਮੈਂ ਕਿਹਾ ਜਦੋਂ ਆਪਾਂ ਘੋੜਾ ਲੈ ਲਿਆ ਨਾ ਵੱਡਾ, ਵੀ ਘੋੜੇ ਨੂੰ ਪਾਇਆ ਕਰਾਂਗੇ ਉਹਨੂੰ।
ਇਹ ਪੁੱਤ ਦਾਣਾ ਖਾਂਦਾ ਚਾਰ ਪੰਜ ਕਿਲੋ ਡੇਲੀ ਦਾ, ਇਹ ਇਹ ਘਾਹ ਨਾਲ ਨਹੀਂ ਪਲਦਾ।
ਠੀਕ ਹੈ।
ਹਾਂ,
ਹਾਂ, ਆਪਾਂ ਬਣਾ ਲਾਂਗੇ ਘਾਹ ਨਾ।
ਇਹ ਇਕੱਲੇ ਘਾਹ ਨਾਲ ਨਹੀਂ ਸਰਦਾ ਹੈਗਾ।
ਬਾਪੂ ਜੋਰੇ ਨੇ ਘਾਹ ਨਾਲ ਹੀ ਚਾਹ ਬਣਾਤਾ, ਐਡਾ ਐਡਾ ਘੋੜੇ ਬਣਾਤੇ ਸੀ।
ਨਹੀਂ ਨਹੀਂ, ਘਾਹ ਨਾਲ ਨਹੀਂ ਸਰਦਾ। ਫਿਰ ਵੀ ਚਾਰ ਕਿਲੋ ਦਾ ਇਹਨੂੰ ਦਾਣਾ ਚਾਹੀਦਾ।
ਉਹ ਅੱਛਾ
ਕੱਲਾ ਕੱਲਾ ਕਹੀ ਵੀ ਆਪਣਾ ਵੀ ਘਾਹ ਨਾਲ ਹੀ ਪਲ ਜੂ ਇਹ, ਜਾਂ ਇੱਕ ਥਾਵੇਂ ਬੰਨਤਾ ਵੀ ਊਈਂ ਵੱਟ ਲਾਂਗੇ ਦੋ ਕਰੋੜ ਤਿੰਨ ਕਰੋੜ ਊਈਂ ਵੱਟਿਆ ਜਾਊ, ਐ ਨਹੀਂ ਵੱਟਿਆ ਜਾਂਦਾ।
ਅੱਛਾ ਜੀ। ਹਾਂ, ਵੀ ਸਾਲ ਨੂੰ ਕਰੋੜ ਤੇ ਪੱਕਾ ਵੱਟ ਤੇ ਪਿਆ, ਐ ਨਹੀਂ ਗੱਲ ਹੈ
ਹਾਂ, ਇਹ ਐ ਨਹੀਂ ਗੱਲ ਹੈਗੀ, ਇਹ ਤਾਂ ਲੋਟ ਆਏ ਦੀ ਗੱਲ ਆ ਗਈ ਨਾ। ਕੋਈ ਘੋੜੀ ਆ, ਮੱਝ ਆ, ਕੋਈ ਖੇਤੀ ਆ, ਸਾਰੀਆਂ ਗੱਲਾਂ ਲੋਟ ਆਏ ਦੀਆਂ ਨੇ ਇਹਦੇ ਵਿੱਚ।
ਇਹ।
ਮੈਂ ਇੱਥੇ ਮੰਡੀ 'ਚ ਮੱਝੂ ਕੇ ਬਾਹਲੇ ਨੇ ਇਹ ਵੀ, ਪਰ ਯਾਰ ਮੈਨੂੰ ਪਰਸਨਲੀ ਕੋਈ ਐਂ ਲੱਗਿਆ ਨਹੀਂ ਵੀ ਵੀ ਹਾਂ ਐਂਡ ਗੱਲਬਾਤ ਆ।
ਹਾਂਜੀ, ਓਕੇ।
ਜਿਵੇਂ ਜਿਹੜੇ ਕਾਲੇ ਘੋੜੇ ਨੇਗੇ ਹਨਾ, ਇਹ ਜ਼ਿਆਦਾ ਸੋਹਣੇ ਲੱਗੇ ਮੈਨੂੰ।
ਹਾਂਜੀ, ਉਹ ਐ ਪਰਸਨਲ ਚੁਆਇਸ ਆ ਹਰ ਇੱਕ ਬੰਦੇ ਦੀ।
ਹਾਂ ਚੋਇਸ ਆ, ਪਰ ਮੈਨੂੰ ਐ ਲੱਗਦਾ ਵੀ ਜਿਵੇਂ ਜਾਂ ਤਾਂ ਫਿਰ ਮੰਨ ਲਾ
ਕਿਸੇ ਨੂੰ ਯਾਰ ਅਪੀਲ ਕਰਨ ਦੀ ਗੱਲ ਆ, ਕਿਸੇ ਨੂੰ ਕੋਈ ਚੀਜ਼ ਅਪੀਲ ਕਰਦੀ ਆ, ਕਿਸੇ ਨੂੰ ਕੋਈ ਚੀਜ਼ ਅਪੀਲ ਕਰਦੀ ਆ ਨਾ।
ਵੀ ਮੱਝੂ ਕੇ ਵਾਲੇ
ਕਾਲੇ ਘੋੜੇ ਵੀ ਹੈਗੇ ਆ ਮੱਝੂ ਦੇ।
ਕਾਲੇ ਮੈਨੂੰ ਜ਼ਿਆਦਾ ਸੋਹਣੇ ਲੱਗੇ।
ਨਾਗ ਘੋੜਾ ਹੋਇਆ ਜਿਵੇਂ ਐਸਕੋਬਾਰ ਆਪਣਾ ਇਹਦਾ ਸ਼ੌਂਕੀ ਸਰਦਾਰ ਬਾਈ ਕੋਲ ਜਿਵੇਂ ਜਿਹੜਾ ਆਪਣਾ ਕੀ ਕਹਿੰਦੇ ਆ ਪੋਰਸ ਘੋੜਾ,
ਮੈਂ ਤਾਂ ਦੇਖੇ ਨਹੀਂ ਹੈਗੇ।
ਉਹ ਵੀ ਕਾਲਾ ਪ੍ਰੋਪਰ ਹੀ ਜੈਡ ਬਲੈਕ ਹੀ ਆ।
ਉਧਰ ਕਿਹੜਾ ਸੀ ਇੱਕ ਵਧੀਆ ਲੱਗਿਆ ਮੱਜੂ ਕੇ ਵਾਲਾ, ਖਾਸਾ ਮੋਟਾ ਜਿਹਾ ਜਿਹੜਾ ਵਧੀਆ ਸਿਹਤਮੰਦ ਸਿਆਣਾ ਸੀ।
ਹਾਂ, ਉਹ ਵੀ ਹਾਂ, ਇਹ ਵੀ ਸਾਰਾ ਕੰਮ ਮੱਝੂ ਕੇ ਵਾਲਾ ਹੀ ਆ। ਆ ਜਾਓ ਜੀ।
ਇਹ ਬਈ ਆ ਬੋਰੀਆਂ ਕਿਉਂ ਚੜਾ ਕੇ ਰੱਖਦੇ ਮੂੰਹ ਤੇ?
ਉਹ ਖਾਣ ਨੂੰ ਦਿੰਦੇ ਆ ਉਹਨੂੰ।
ਵਿੱਚ ਹੀ ਬੋਰੀ ਦੇ।
ਓਏ, ਕੀ ਕਰੀ ਜਾਂਦਾ? ਓਏ ਤੇਰੀ, ਇਹ ਆਉਂਦਾ ਹੀ ਵਿਅਸਤ ਆ ਮਿੱਤਰੋ। ਓਏ ਛਿੱਕੀ, ਹਾਂ, ਸਟਾਈਲ ਮਾਰਦਾ ਉਹ। ਦੇਖੋ ਬਾਬੇ, ਘੋੜਿਆਂ ਦੀ ਮੰਡੀ 'ਚ ਬਾਈ ਬੱਕਰਾ ਲਈ ਫਿਰਦਾ। ਕਿਆ ਬਾਤ ਆ। ਸ਼ੌਂਕ ਦਾ ਸ਼ੌਂਕ ਹੀ ਆ ਦੇਖੋ ਜਾਨਵਰਾਂ ਦਾ, ਜਿਹੜਾ ਮਰਜ਼ੀ ਹੋਵੇ।
ਮੇਨ ਐਕਸ਼ਨ ਦਾ ਨਹੀਂ।
ਲੰਘ ਜਾਓ, ਲੰਘ ਜਾਓ ਬਾਈ,
ਤੇਰੀ ਲੈ ਜਾਓ
ਲੈ ਚੱਲੋ ਹੁਣ।
ਘੋੜਿਆ।
ਗਾਨੀ ਬਹੁਤ ਸੋਹਣੀ ਲੱਗੀ ਆ।
ਕਿਹੜਾ ਘੋੜਾ ਬਈ?
ਨਹੀਂ।
ਖਲੀ ਬਾਦਸ਼ਾਹ।
ਹੈ?
ਖਲੀ ਬਾਦਸ਼ਾਹ।
ਖਲੀ ਬਾਦਸ਼ਾਹ।
ਹੂੰ।
ਮੱਝੂ ਕੀ ਲੈਣ ਦੀ ਹੈ ਬਈ?
ਹਾਂ ਹਾਂ, ਇਹ ਤਾਂ ਮਾਰਦਾ ਨਹੀਂ ਲੱਤ ਲੁੱਤ ਵੈਸੇ।
ਕੱਦ ਕਿੰਨਾ ਹੋਇਆ ਇਹਦਾ ਬਈ?
ਕੱਦ ਦਾ ਸੱਤਰ ਕਹਿੰਦੇ ਆ ਯਾਰ। ਕਹਿੰਦੇ ਆਹ ਕੀ ਆ ਗਿਆ, ਪਤਾ ਨਹੀਂ ਕੌਣ ਬੋਲਿਆ ਜੀ ਬਾਈ ਵਿੱਚ ਜਿਹੜਾ ਇੱਧਰ ਆਇਆ, ਕਹਿੰਦੇ ਆਹ ਕੀ ਆ ਗਿਆ।
ਇਹਦੇ ਕੋਲ ਤਾਂ ਜਾਨਵਰ ਖੜਾਉਣਾ ਨਹੀਂ ਚਾਹੀਦਾ ਕੋਈ।
ਹੈ ਬਈ?
ਇਹਦੇ ਕੋਲ ਤਾਂ ਜਾਨਵਰ ਖੜਾਉਣਾ ਨਹੀਂ ਚਾਹੀਦਾ ਕੋਈ, ਮਿੱਟੀ ਕਰਾਉਣਾ ਭੈਣ ਚੋ। ਆ ਵੀ ਸੋਹਣਾ ਜਾਨਵਰ।
ਬਚੀ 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 ਬਈ, ਇੱਧਰ ਹੋ ਜਾ, ਕਾਹਨੂੰ ਚੌੜ ਹੋ ਗਈ ਆ ਯਾਰ। ਲੱਤ ਮਾਰ ਗਿਆ, ਸੁੰਬ ਦੇਖ ਲੈ ਕਿੱਡਾ ਉਹਦਾ ਮੂੰਹ ਜਿੱਡਾ।
ਤੇ
ਇਹ ਦੰਦ ਕੱਢੇ ਜੁੜਨੇ ਵੀ ਨਹੀਂ।
ਆ ਇੱਕ ਬਾਈ ਹੋਰ ਲਈ ਆਉਂਦਾ। ਉਹ ਨਹੀਂ ਹੁੰਦਾ, ਦੇਖੀ ਦੇਖੀ ਤਰੀ ਰਗੜਤੀ।
ਇੰਜਣ ਅੱਠ ਸਿਲੰਡਰ ਦਾ, ਧਰਤੀ ਪੱਟਦਾ ਫਿਰੇ
ਅੱਜੂ ਕੇ ਲੈਣ ਦਾ, ਅੱਜੂ ਕੇ ਲੈਣ ਦਾ।
ਫਾਇਦਾ ਨਹੀਂ ਮਾਰੀ ਨਹੀਂ।
ਮੁਟਿਆਰੇ। ਇਹ ਵੀ ਬਹੁਤ ਸੋਹਣਾ ਤੁਰਦਾ ਯਾਰ। ਸੂਰਿਆਸਤ ਹੋ ਗਿਆ ਲੈ ਕਿਉਂ ਕਿੰਨੇ ਡਿਸਪਲਿਨ ਚ ਨੇ ਦੇਖੋ ਜਾਨਵਰ, ਇੰਨੀ ਭੀੜ ਦੇ ਵਿੱਚੋਂ ਵੀ। ਵਾਹ ਜੀ ਵਾਹ, ਕੀ ਬਾਤ ਹੈ। ਐ ਵਾਹ ਜੀ ਵਾਹ। ਆ ਵੀ ਆਉਂਦਾ ਇੱਧਰ ਕਾਲਾ ਮਸਟੈਂਗ।
ਪੈਰ ਦੇਖ ਤੂੰ ਕਿਵੇਂ ਧਰਦੇ ਆ ਮੜਕਣਾ ਹਨਾ। ਆਏ ਹਾਏ ਹਾਏ,
ਆ ਨਾ ਉਹ ਨਾ ਉਹ ਨਾ ਉਹ ਨਾ ਭੰਨਦੀ ਹੀ ਗ- ਦੋਸਤੋ, ਆ ਫੋਰਚੂਨਰ ਦਾ ਕਰਤਾ ਸੀ ਕੁੰਡਾ।
ਡਰਦੇ ਵਾਲਾ ਨੇ ਯਾਰ ਇੱਕ ਤਾਂ ਜਵਾਕ ਜੀ, ਡਰਦੇ ਵਾਲਾ ਨੇ। ਮੈਂ ਜਵਾਕ।
ਹੋ ਜਾਣਾ ਸੀ ਮਿੱਤਰ। ਤੇ ਆਪਾਂ ਲੱਤਾਂ ਵੀ ਬਾਈ ਪੂਰੀਆਂ ਦੇਵਾਂਗੇ ਤੁਹਾਨੂੰ, ਪੂਛ ਵੀ ਪੂਰੀ ਕਰਕੇ ਦੇਵਾਂਗੇ।
ਚੱਲੀਏ, ਆਜੋ ਫਿਰ।
ਜਿਹਨੂੰ ਚਾਹੀਦੀ ਆ ਤਾਂ ਦੱਸ ਦਿਓ।
ਸੋ ਹਾਂਜੀ ਮਿੱਤਰੋ, ਅੱਜ ਦੀ ਵੀਡੀਓ 'ਚ ਬਸ ਇੰਨਾ ਹੀ। ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ। ਸੋ ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕੀ ਤੁਹਾਨੂੰ ਚੰਗਾ ਲੱਗਿਆ ਤੇ ਕੀ ਮਾੜਾ ਲੱਗਿਆ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਬੈਲ ਆਈਕਨ ਨੂੰ ਦੱਬ ਦਿਓ। ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ। ਰੱਬ ਰਾਖਾ ਦੋਸਤੋ।